واللہ زندہ باد او اللہ زندہ باد زندہ باد زندہ باد زندہ باد ओ हो बा रे माता की जय बाकनू नि बंडो बिहार ਦੇ ਅੰਦਰ ਜਿਸ ਪ੍ਰਕਾਰ ਐਨਡੀਏ ਦੀ ਪ੍ਰਚੰਡ ਜਿੱਤ ਹੋਈ ਹੈ ਇਸ ਗੱਲ ਦਾ ਸੰਕੇਤ ਹੈ ਕਿ ਨਰਿੰਦਰ ਭਾਈ ਮੋਦੀ ਦਾ ਜਾਦੂ ਪੂਰੇ ਦੇਸ਼ ਦੇ ਅੰਦਰ ਪ੍ਰਕਰਾਰ ਹੈ। ਔਰ ਬਿਹਾਰ ਵਰਗੀ ਸਟੇਟ ਦੇ ਅੰਦਰ 200 ਤੋਂ ਉੱਪਰ ਸੀਟਾਂ ਐਨਡੀਏ ਜਿੱਤ ਕੇ ਆਇਆ ਹੈ। ਇਹ ਸੁਸ਼ਾਸਨ ਦੀ ਜਿੱਤ ਹੈ। ਕਾਰਜਕਰਤਾ ਦੀ ਜਿੱਤ ਹੈ। ਵਿਕਾਸ ਦੀ ਜਿੱਤ ਹੈ। ਔਰ ਨਰੇਂਦਰ ਭਾਈ ਮੋਦੀ ਦੇ ਨਤ੍ਰਿਤਵ ਦੀ ਜਿੱਤ ਹੈ ਪਰ ਮੈਨੂੰ ਇਹ ਲੱਗਦਾ ਹੈ ਕਿ ਇਸ ਜਿੱਤ ਦੇ ਨਾਲ ਪਾਰਟੀ ਦੇ ਕਾਰਕਿਰਤਾ ਹੀ ਨਹੀਂ ਪੂਰੇ ਦੇਸ਼ ਦੇ ਅੰਦਰ ਨਰੇਂਦਰ ਭਾਈ ਮੋਦੀ ਜੀ ਨੂੰ ਲੈ ਕੇ ਜਿਹੜਾ ਵਿਸ਼ਵਾਸ ਹੈ ਉਹ ਹੋਰ ਪੁਖਤਾ ਹੋਇਆ ਹੈ ਔਰ ਇਹ ਦੇਸ਼ ਦੁਨੀਆ ਦਾ ਸਭ ਤੋਂ ਸ਼ਕਤੀਸ਼ਾਲੀ ਦੇਸ਼ ਬਣਨ ਦੀ ਰਾਹ ਤੇ ਜਿਹੜਾ ਅਗਰੇ ਸਾਰਾ ਉੱਥੋਂ ਤੱਕ ਪੁੱਜੇਗਾ ਵਿਕਾਸ ਹੋਏਗਾ ਤਰੱਕੀ ਹੋਏਗੀ ਔਰ ਦੇਸ਼ ਦੇ ਅੰਦਰ ਕਾਨੂੰਨ ਦਾ ਰਾਜ ਜਿਹੜਾ ਨਰੇਂਦਰ ਭਾਈ ਮੋਦੀ ਨੇ ਜਿਹੜਾ ਪੈਦਾ ਕੀਤਾ ਉਹ ਹੋਰ ਤਾਕਤਵਰ ਹੋਏਗਾ ਜੇਕਰ ਦੇਖਿਆ ਜਾਵੇ ਤਰਨ ਤਰਨ ਜਿੰਨੀ ਚੋਨਾ ਦੀ ਗੱਲ ਕਰ ਲਈਏ ਆਮਦ ਦੀ ਪਾਰਟੀ ਦੀ ਜਿੱਤੀ ਹੈ ਬੀਜੇਪੀ ਅੱਛਾ ਕਿ ਦੇਖੋ ਲੋਕਤੰਤਰ ਦੇ ਅੰਦਰ ਜਿੱਤ ਪ੍ਰਾਪਤ ਹੋ ਇਹਨਾਂ ਨੂੰ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਬੀਜੇਪੀ ਲਈ ਇੱਕੋ ਨਵਾਂ ਪਲੇਟਫਾਰਮ ਸੀ ਪਾਰਟੀ ਦੇ ਸਭ ਕਾਰਜਕਰਤਾ ਨੇ ਉੱਥੇ ਵੀ ਮਿਹਨਤ ਕੀਤੀ ਹੈ ਲੇਕਿਨ ਇੱਕ ਗੱਲ ਪੱਕੀ ਹੈ ਕਿ ਪੰਜਾਬ ਵੀ ਵਿਕਾਸ ਚਾਹੁੰਦਾ ਹੈ ਤਰੱਕੀ ਚਾਹੁੰਦਾ ਹੈ ਅਮਨ ਚਾਹੁੰਦਾ ਹੈ ਗੁੰਡਾ ਰਾਜ ਨਹੀਂ ਚਾਹੁੰਦਾ ਲੇਕਿਨ ਆਪਣੇ ਲਈ ਉਹ ਨਵਾਂ ਖੇਤਰ ਸੀ ਪਾਰਟੀ ਦੇ ਕਾਰਜਕਰਤਾ ਦੀ ਮਿਹਨਤ ਦੇ ਕਾਰਨ 6239 ਵੋਟਾਂ ਜਿਹੜੀਆਂ ਬੀਜੇਪੀ ਨੂੰ ਪ੍ਰਾਪਤ ਹੋਈਆਂ ਪਿਛਲੀ ਵਾਰ ਦੇ ਚੋਣਾਂ ਚ 1100 ਦੇ ਕਰੀਬ ਕਰੀ ਬੋਟ ਸੀ ਜੋ ਔਰੇ ਜਿਮਨੀ ਚੋਣ ਸੀ ਮੈਨੂੰ ਪੂਰਾ ਵਿਸ਼ਵਾਸ ਹੈ ਕਿ 2027 ਦੇ ਚੋਣਾਂ ਦੇ ਅੰਦਰ ਕਾਰਕਟਰਾਂ ਨੂੰ ਵੀ ਨਿਰਾਸ਼ ਨਹੀਂ ਹੋਣਾ ਚਾਹੀਦਾ ਕਿਉਂਕਿ ਪੰਜਾਬ ਦੇ ਅੰਦਰ ਇੱਕ ਛੋਟੇ ਜਿਹੇ ਦਲ ਦੇ ਰੂਪ ਚਾਸੀ ਚੋਣ ਲੜਦੇ ਸੀ ਹੁਣ ਅਸੀਂ ਆਪਣਾ ਸਾਡਾ ਖੇਤਰਫਲ ਵਧ ਰਿਹਾ ਸਾਡੇ ਸੰਗਠਨ ਦੀ ਗਤੀ ਵਧ ਰਹੀ ਹੈ ਔਰ ਇਹਦੇ ਤੋਂ ਪ੍ਰੇਰਣਾ ਲੈ ਕੇ ਹੋਰ ਗਤੀ ਨਾਲ ਕੰਮ ਕਰਾਂਗੇ ਹੋਰ ਮਿਹਨਤ ਕਰਾਂਗੇ ਜਿੜਤਾ ਨਾਲ ਆਪਣੀ ਗੱਲ ਰੱਖਾਂਗੇ ਪੰਜਾਬ ਦੇ ਲੋਕਾਂ ਨੂੰ ਯਕੀਨ ਦਿਲਾਵਾਂਗੇ ਕਿ ਪੰਜਾਬ ਦੇ ਅੰਦਰ ਅਗਰ ਕਾਨੂੰਨ ਦਾ ਰਾਜ ਕੋਈ ਲਿਆ ਸਕਦਾ ਹੈ ਤੇ ਉਹ ਬੀਜੇਪੀ ਹੈ ਪੰਜਾਬ ਦੇ ਅੰਦਰ ਨਸ਼ਾ ਮੁਕਤ ਕੋਈ ਪੰਜਾਬ ਬਣਾ ਸਕਦਾ ਤੇ ਉਹ ਭਾਜਪਾ ਹੈ ਪੰਜਾਬ ਦਾ ਵਿਕਾਸ ਕੋਈ ਕਰ ਸਕਦਾ ਤੇ ਉਹ ਭਾਜਪਾ ਹੈ ਅਸੀਂ ਆਪਣੀ ਸਿਆਸਤਾਂ ਨੂੰ ਇਤੋਂ ਕੋਈ ਹਤਾਸ਼ਾ ਨਿਰਾਸ਼ਾ ਨਹੀਂ ਹੈ ਸਾਡੇ ਪੱਲੇ ਜਦੋਂ ਅਸੀਂ ਸ਼ੁਰੂ ਕੀਤਾ ਕੀ ਸੀ ਅੱਜ ਅਸੀਂ ਅੱਗੇ ਵੱਧ ਰਹੇ ਹਾਂ ਔਰ ਮੈਂ ਤੁਹਾਨੂੰ ਯਕੀਨ ਦਿਰਾਣਾ 2027 ਦੇ ਚੋਣਾਂ ਚ ਨਾ ਹੀ 117 ਸੀਟਾਂ ਦੇ ਚੋਣ ਆਉਣਾਂ ਉਸਲੇ ਨਾ ਹੀ ਧੱਕਾ ਹੋਣਾ ਨਾ ਹੀ ਪ੍ਰਸ਼ਾਸਨ ਦੀ ਜੋਰ ਜਬਰ ਹੋਣਾ ਲੋਕਾਂ ਨੇ ਰਾਜ ਲਈ ਵੋਟਾਂ ਪਾਣੀਆਂ ਅਜੇ ਦੇ ਦਿਮਾਗ ਚ ਉਸਦਾ ਨਾ ਕੀ ਸਾਲ ਪਹਿਲਾ ਸਰਕਾਰ ਦਾ ਇਸ ਕਰਕੇ ਇਸ ਜਿਮਨੀ ਟੋਨ ਨੂੰ ਅਸੀਂ ਇਹਦੇ ਤੋਂ ਸਬਕ ਸਿੱਖਨੇ ਹੋਏ ਆਪਣੇ ਸੰਗਠਨ ਨੂੰ ਮਜ਼ਬੂਤ ਕਰਾਂਗੇ ਔਰ ਪੰਜਾਬ ਦੀ ਜਨਤਾ ਚ ਸਾਡੀ ਗੱਲ ਸਹੀ ਅਰਥਾਂ ਚ ਜਾਏ ਇਹਦਾ ਸਭ ਮਿਲ ਕੇ ਪ੍ਰਯਾਸ ਕਰਾਂਗੇ ਧੰਨਵਾਦ